ਨੂੰ ਕੇਵਲ ਤੋਂ ਕੇਵਲ ਗੁਰੂ ਨਾਲ ਪ੍ਰੇਮ ਸੀ, ਉਸ ਤਨਖਾਹੀਏ ਸੀ। ਹੁਣ ਇਤਿਹਾਸ ਬਹੁਤ ਵੱਡਾ ਪਾਤਸ਼ਾਹ ਦਾ, ਕੇਵਲ ਤੋਂ ਕੇਵਲ ਆਪਾਂ ਓਨਾ ਕੁ ਚੁਗੀਏ ਵਿੱਚੋਂ ਜਿੰਨਾ ਸਮੇਂ ਦੇ ਨਾਲ ਆਪਾਂ ਸਮਾਪਤ ਕਰ ਸਕੀਏ। ਕਿ ਇਤਿਹਾਸ ਵਿੱਚ ਆਉਂਦਾ ਛੇਵੇਂ ਪਾਤਸ਼ਾਹ ਦੇ ਪੈਂਦੇ ਖਾਂ ਦਾ ਨਾਮ, ਇਹਦਾ ਪਿਤਾ ਫਤਿਹ ਖਾਂ, ਉਹ ਵੀ ਪਾਤਸ਼ਾਹ ਦਾ ਦਰ ਘਰ ਦਾ ਸੇਵਾਦਾਰ ਹੈ। ਭਾਵੇਂ ਤਨਖਾਹੀਆ ਸੀ, ਤਨਖਾਹ ਲੈਂਦਾ ਸੀ, ਕਿ ਇਹਨਾਂ ਨੂੰ ਜੰਗ ਯੁੱਧ ਦੇ ਜੋ ਕਰਤੱਵ, ਜੋ ਇਹਨਾਂ ਦੇ ਵਿੱਚ ਕਾਬਲੀਅਤ ਸੀ, ਉਸੇ ਕਰਕੇ ਇਹਨਾਂ ਨੂੰ ਫੌਜ 'ਚ ਰੱਖਿਆ ਹੋਇਆ ਸੀ ਪਾਤਸ਼ਾਹ ਨੇ। ਸਿੰਘਾਂ ਨੂੰ ਵੀ ਟ੍ਰੇਨਿੰਗ ਦਿੰਦੇ ਸੀ ਤੇ ਜਦੋਂ ਵਕਤ ਪੈਂਦਾ ਸੀ ਉਦੋਂ ਭਾਈ ਇਹ ਜੰਗ ਦੇ ਵਿੱਚ ਵੀ ਆਉਂਦੇ ਸੀ। ਹੁਣ ਇਹ ਉਹ ਪੈਂਦੇ ਖਾਂ ਸੀ ਜਿਹਨੇ ਜਦੋਂ ਅੰਮ੍ਰਿਤਸਰ ਸਾਹਿਬ ਦੀ ਜੰਗ ਹੋਈ ਹੈ ਨਾ, ਚਾਰ ਜੰਗਾਂ ਲੜੀਆਂ ਪਾਤਸ਼ਾਹ ਨੇ, ਚਾਰਾਂ ਦੇ ਵਿੱਚ ਚਾਰੇ ਦੀ ਚਾਰੇ ਸਤਿਗੁਰੂ ਪਾਤਸ਼ਾਹ ਨੇ ਫਤਿਹ ਕੀਤੀ ਹੈ ਨੇ, ਕੋਈ ਜੰਗ ਨਹੀਂ ਹਾਰੇ। ਮੁਗਲਾਂ ਨੂੰ ਭਾਜੜਾਂ ਪਈਆਂ, ਮੁਗਲ ਭੱਜੇ ਹੈ। ਤੇ ਪਾਤਸ਼ਾਹ ਨੇ ਜਦੋਂ ਅੰਮ੍ਰਿਤਸਰ ਸਾਹਿਬ ਦੀ ਜੰਗ ਲੜੀ, ਇਸ ਪੈਂਦੇ ਖਾਂ ਨੇ ਆਪਣੀ ਤਾਕਤ, ਆਪਣੇ ਬਲ ਦੇ ਨਾਲ ਦੁਸ਼ਮਣਾਂ ਨੂੰ ਭਜਾ ਦਿੱਤਾ। ਇਹ ਜੰਗ ਹੋਈ ਸੀ ਜਦੋਂ ਪਾਤਸ਼ਾਹ ਨੂੰ ਗੱਦੀ ਤੇ ਲਾਹੁਣ ਦੀ ਖਾਤਰ, ਭਾਵ ਇਹਦੇ ਹੀ ਪਰਿਵਾਰ ਦੇ ਸ਼ਖਸ ਗੁਰੂ ਅਰਜਨ ਪਾਤਸ਼ਾਹ ਦੇ ਭਰਾਤਾ ਬਾਬਾ ਪਿਰਥੀ ਜੀ ਮੁਗਲਾਂ ਨਾਲ ਸਾਠਗਾਂਠ ਕੀਤੀ, ਮੁਗਲ ਚੜ੍ਹਾ ਲਿਆਂਦੇ ਤੇ ਜੰਗ ਹੋਈ ਹੈ, ਪਰ ਹਾਰ ਗਿਆ ਉਹ। ਹੁਣ ਪੈਂਦੇ ਖਾਨ ਸੀ, ਇਹਨੂੰ ਥੋੜ੍ਹਾ ਜਿਹਾ ਹਉਮੈ ਹੰਕਾਰ ਆ ਗਿਆ ਵੀ ਜੇ ਮੈਂ ਨਾ ਹੋਵਾਂ ਤੇ ਗੁਰੂ ਦਾ ਆਹ ਕਾਰਜ ਨਹੀਂ ਸਵਰਨਾ ਸੀ, ਇਹਨਾਂ ਨੇ ਜੰਗ ਨਹੀਂ ਜਿੱਤਣੀ ਸੀ। ਭਾਵ ਤਾਕਤ ਦੇ ਨਾਲ ਨਾਲ ਹੰਕਾਰ ਵੀ ਆ ਗਿਆ ਕਿ ਤਾਕਤ ਵੀ ਹੋਵੇ, ਮਾਇਆ ਵੀ ਹੋਵੇ, ਕਿ ਐਸੀ ਬਖਸ਼ਿਸ਼ ਤਦ ਹੁੰਦੀ ਹੈ ਜਿਹਨੂੰ ਕਹਿੰਦੇ ਨਿਮਰਤਾ, ਪ੍ਰੇਮ, ਕਿ ਸਭ ਕੁਝ ਹੋਣ ਦੇ ਬਾਅਦ ਵੀ ਨਿਮਰਤਾ ਰੱਖਣੀ ਅੰਦਰ, ਤਦ ਹੀ ਤਾਂ ਭਾਈ ਨਾਮ ਬਣਦਾ। ਦੁਨੀਆ ਦਾ ਸਭ ਤੋਂ ਵੱਡਾ ਫਾਈਟਰ, ਜਿਹਦੇ ਵਰਗਾ ਹਾਲੇ ਤੱਕ ਤਾਂ ਕੋਈ ਇਤਿਹਾਸ ਦੁਬਾਰਾ ਹੋਇਆ ਨਹੀਂ, ਚਾਈਨੀਜ਼ ਫਾਈਟਰ ਸੀ, ਜੰਮਪਲ ਅਮਰੀਕਾ ਦਾ।
ਨਾਮ ਹੈ ਬਰੂਸ ਲੀ, ਐਡਾ ਵੱਡਾ ਫਾਈਟਰ ਕਿ ਅੱਜ ਤੱਕ ਉਸ ਨੂੰ ਕੋਈ ਹਰਾ ਨਹੀਂ ਸਕਿਆ ਸੀ। ਔਰ ਦੇਖਣ ਨੂੰ ਲੱਗਦਾ ਕਿ ਬੰਦਾ ਬੜਾ ਖੁੰਖਾਰ ਹੋਣਾ, ਕਿ ਅੱਖ ਦੇ ਫਰਨ ਦੇ ਵਿੱਚ ਹੀ 5-6 ਬੰਦਿਆਂ ਨੂੰ ਮੌਤ ਦੇ ਘਾਟ ਉਤਾਰਨ ਦੀ ਸਮਰੱਥਾ ਰੱਖਦਾ ਸੀ, ਕਿ ਇੰਨੀ ਉਹਦੇ 'ਚ ਫੁਰਤੀ ਸੀ। ਪਰ ਦੇਖਣ ਨੂੰ ਲੱਗਿਆ ਕਿ ਬੰਦਾ ਬਹੁਤ ਖਤਰਨਾਕ ਹੋਵੇਗਾ, ਪਰ ਉਹਦੇ ਵਰਗਾ ਸ਼ਾਂਤ ਪੁਰਖ ਕੋਈ ਨਹੀਂ ਸੀ। ਉਹ ਇਹੀ ਗਿਆਨ ਦਿੰਦਾ ਸੀ ਕਿ ਜਿੰਨੀ ਤੁਸੀਂ ਸ਼ਾਂਤੀ ਰੱਖੋਗੇ ਓਡੀ ਤੁਹਾਡੀ ਤਾਕਤ ਵਧੇਗੀ, ਕਿ ਜਿੰਨੀ ਤੁਹਾਡੇ ਅੰਦਰ ਨਿਮਰਤਾ ਪ੍ਰੇਮ ਹੋਵੇਗਾ। ਹੁਣ ਐਸੀਆਂ ਗੱਲਾਂ ਐਸੇ ਸ਼ਖਸ ਕੋਲੋਂ ਕਿ ਇੰਨਾ ਖਤਰਨਾਕ ਹੋਵੇ, ਖਤਰਨਾਕ ਨਹੀਂ ਸੀ ਭਾਈ, ਉਹਦੇ ਵਿੱਚੋਂ ਕਲਾ ਸੀ, ਸ਼ਕਤੀ ਸੀ। ਭਾਵ ਜਦੋਂ ਸਭ ਕੁਝ ਆ ਜਾਵੇ ਨਾ, ਜਿਵੇਂ ਕਹਿੰਦੇ ਹਨ ਕਿ ਪੇੜ ਨੂੰ ਫਲ ਲੱਗਦੇ ਆ, ਉਹ ਝੁਕਣਾ ਸ਼ੁਰੂ ਕਰ ਦਿੰਦਾ। ਉਸੇ ਤਰ੍ਹਾਂ ਇਨਸਾਨ ਦੇ ਵਿੱਚ ਭਾਵੇਂ ਤਾਕਤ ਸਰੀਰਕ ਤੌਰ ਤੇ ਹੋਵੇ, ਮਾਇਆ ਕਰਕੇ ਹੋਵੇ, ਗੁਣਾਂ ਕਰਕੇ ਹੋਵੇ, ਵੀ ਗੁਣਾਂ 'ਚ ਵਾਧਾ ਹੋ ਗਿਆ, ਤੇ ਉਹ ਤੋਂ ਨਿਮਰਤਾ ਧਾਰਨ ਕਰਨੀ ਇਹ ਜ਼ਰੂਰੀ ਹੈ। ਪਰ ਪੈਂਦੇ ਖਾਨ 'ਚ ਥੋੜਾ ਹੰਕਾਰ ਆ ਗਿਆ। ਸਿੱਖਾਂ ਨੇ ਸਤਿਗੁਰੂ ਪਾਤਸ਼ਾਹ ਅੱਗੇ ਬੇਨਤੀ ਕੀਤੀ, ਕਹਿੰਦੇ ਮਹਾਰਾਜ ਇਸ ਤਰ੍ਹਾਂ ਹੋ ਗਿਆ। ਕਹਿੰਦੇ ਚਲੋ ਕੋਈ ਗੱਲ ਨਹੀਂ ਭਾਈ, ਇਹਦਾ ਵੀ ਸਮਾਂ ਆਏਗਾ, ਇਹਦੇ 'ਚ ਸੁਧਾਰ ਹੋ ਜਾਏਗਾ। ਹੁਣ ਪਾਤਸ਼ਾਹ ਨੇ ਅੰਮ੍ਰਿਤਸਰ ਦੀ ਜੰਗ ਉਪਰੰਤ ਬਾਅਦ 'ਚ ਆ ਕੇ ਬਸੇਰਾ ਕੀਤਾ ਕਰਤਾਰਪੁਰ ਸਾਹਿਬ। ਉਸ ਅਸਥਾਨ ਤੇ ਆ ਕੇ ਪਾਤਸ਼ਾਹ ਨੇ ਆਪਣਾ ਸਮਾਂ ਗੁਜ਼ਾਰਿਆ। ਤੇ ਇੱਕ ਦਿਨ ਕੀ ਹੋਇਆ ਕਿ ਕੁਝ ਸੰਗਤਾਂ ਗੁਰੂ ਪਾਤਸ਼ਾਹ ਵਾਸਤੇ ਭੇਟਾਵਾਂ ਲੈ ਕੇ ਆਈਆਂ। ਉਸ ਤਰ੍ਹਾਂ ਜਿਉਂ ਜਿਉਂ ਅੱਜ ਵਾਂਗੂ ਨਹੀਂ ਸੀ ਕਿ ਇੱਕੋ ਚੀਜ਼ ਦੇ ਮਗਰ ਲੱਗੇ ਹੋਏ ਆ, ਕਿ ਆਪਾਂ ਅੱਜ ਤਾਂ ਕੇਵਲ ਤੋਂ ਕੇਵਲ ਰੁਮਾਲਿਆਂ ਪਿੱਛੇ ਲੱਗੇ ਹੋਏ ਆ ਕਿ ਪਾਤਸ਼ਾਹ ਨੂੰ ਰੁਮਾਲਿਆਂ ਦੀ ਲੋੜ ਹੋਣੀ ਹੈ, ਰੁਮਾਲੇ ਹੀ ਲੈ ਕੇ ਚੱਲੀਏ, ਹੋਰ ਚੀਜ਼ਾਂ ਦਾ ਧਿਆਨ ਨਹੀਂ ਰਹਿੰਦਾ ਕਿ ਗੁਰੂ ਘਰ ਦੇ ਵਿੱਚ ਜੋ ਕੁਝ ਵਰਤਣਾ ਉਹ ਸੰਗਤ ਵਾਸਤੇ ਹੈ, ਗੁਰੂ ਨੂੰ ਕੁਝ ਨਹੀਂ ਚਾਹੀਦਾ, ਗੁਰੂ ਦੀ ਕੋਈ ਲੋੜ ਹੀ ਨਹੀਂ। ਗੁਰੂ ਤਾਂ ਭਾਈ ਤੇਰੀਆਂ ਲੋੜਾਂ ਜ਼ਰੂਰਤਾਂ ਪੂਰਨ ਕਰਦਾ। ਅੱਜ ਜੋ ਕੁਝ ਕਰਦੇ ਆ ਆਪਾਂ, ਇਮਾਰਤਾਂ ਬਣਾਉਂਦੇ ਆ, ਬਿਲਡਿੰਗਾਂ ਬਣਾਉਂਦੇ ਆ, ਅੰਦਰ ਪ੍ਰਬੰਧ ਕਰਦੇ ਆ, ਦਰੀਆਂ ਮੈਟ ਵਿਛਾਉਂਦੇ ਆ, ਪੱਖੇ ਲਾਉਂਦੇ ਆ, ਏਸੀ ਲਾਉਂਦੇ ਆ, ਇਹ ਗੁਰੂ ਮਹਾਰਾਜ ਨੂੰ ਨਹੀਂ ਹੈ। ਇਹ ਕੇਵਲ ਤੋਂ ਕੇਵਲ ਸੰਗਤ ਵਾਸਤੇ ਹੈ। ਜੋ ਸੰਗਤ ਆਉਂਦੀ ਹੈ, ਬੈਠਦੀ ਹੈ, ਉਹਦੀ ਸੁੱਖ ਸੁਵਿਧਾ ਵਾਸਤੇ ਹੈ। ਤੇ ਸੰਗਤ ਨੇ ਤਾਂ ਰੁਮਾਲੇ ਨਹੀਂ ਪਾਉਣੇ ਹੁੰਦੇ ਨਾ, ਹੁਣ ਤਾਂ ਜੋ ਭਾਈ ਸਮਾਨ ਲੱਗਦਾ, ਬਰਤਨ ਲੱਗਦਾ, ਹੋਰ ਸਮਾਨ ਲੱਗਦਾ, ਮੈਟ, ਦਰੀਆਂ, ਪੱਖੇ, ਜੋ ਭਾਵ ਜਿੱਦਾਂ ਦੀ ਜ਼ਰੂਰਤ ਹੈ ਉੱਦਾਂ ਦਾ ਸਮਾਨ ਲਿਆਈ ਕਿ।
ਤੇ ਉਦੋਂ ਦੇ ਸਿੱਖ ਸੀ ਭਾਈ, ਉਦੋਂ ਲੋੜ ਸੀ ਸਤਿਗੁਰੂ ਪਾਤਸ਼ਾਹ ਨੂੰ ਹਥਿਆਰਾਂ ਦੀ, ਘੋੜਿਆਂ ਦੀ, ਇਸ ਤਰ੍ਹਾਂ ਦੀ ਸਮਾਨ ਦੀ ਬਹੁਤੀ ਲੋੜ ਪੈਂਦੀ ਸੀ ਤੇ ਉਦਾਂ ਦਾ ਸਮਾਨ ਲੈ ਕੇ ਆਉਂਦੇ ਸੀ। ਸੰਗਤਾਂ ਆਈਆਂ ਕਾਬਲ ਕੰਧਾਰ ਵੱਲੋਂ, ਉਹਨਾਂ ਕੋਲ ਦੋ ਘੋੜੇ ਆ, ਹੋਰ ਸਮਾਨ ਹੈ, ਸ਼ਸਤਰ ਨੇ, ਇੱਕ ਬਾਜ ਹੈ ਚਿੱਟੇ ਰੰਗ ਦਾ। ਹੁਣ ਪਾਤਸ਼ਾਹ ਨੇ ਕੀ ਕੀਤਾ ਕਿ ਇੱਕ ਤਾਂ ਆਪਣੇ ਵੱਡੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਨੂੰ ਦੇ ਦਿੱਤਾ ਘੋੜਾ, ਬਾਜ, ਸ਼ਸਤਰ, ਤੇ ਇੱਕ ਘੋੜਾ ਤੇ ਕਿਰਪਾਨ ਉਹ ਕਿਹਨੂੰ ਦੇ ਦਿੱਤੀ ਹੈ? ਪੈਂਦੇ ਖਾਨ ਨੂੰ। ਕਿਉਂ ਪਲਿਆ ਹੱਥੀਂ ਸੀ ਨਾ, ਬੜਾ ਪ੍ਰੇਮ ਦੇ ਨਾਲ ਸੰਭਾਲਿਆ ਸੀ ਸਤਿਗੁਰੂ ਪਾਤਸ਼ਾਹ ਨੇ, ਕਿਉਂਕਿ ਇਹਦਾ ਪਿਤਾ ਵੀ ਗੁਰੂ ਘਰ ਦਾ ਪ੍ਰੇਮੀ ਸੀ। ਹੁਣ ਜਦੋਂ ਪੈਂਦੇ ਖਾਨ ਨੂੰ ਪਾਤਸ਼ਾਹ ਨੇ ਘੋੜਾ ਦਿੱਤਾ, ਤਲਵਾਰ ਦਿੱਤੀ, ਤੇ ਪਾਤਸ਼ਾਹ ਨੇ ਇਹ ਵੀ ਨਾਲ ਹੁਕਮ ਕਰ ਦਿੱਤਾ, ਨਾਲ ਇਹ ਵੀ ਸਲਾਹ ਦੇ ਦਿੱਤੀ, ਕਹਿੰਦੇ ਭਾਈ ਗੱਲ ਸੁਣ, ਇਹ ਤੇਰੇ ਆ, ਇਹ ਕਿਸੇ ਹੋਰ ਨੂੰ ਨਾ ਦੇਈਂ, ਇਹਨਾਂ ਦੀ ਕਦਰ ਕਰੀਂ, ਬੇਕਦਰੇ ਨਾ ਕਰੀਂ ਕਦੇ, ਐਵੇਂ ਨਾ ਚੱਕ ਕੇ ਫੜਾ ਦੀਂ ਕਿਸੇ ਨੂੰ, ਤੇ ਨਾ ਹੀ ਇਹ ਘੋੜੇ ਤੇ ਸਵਾਰੀ ਕਰੀਂ, ਨਾ ਹੀ ਇਹ ਜੋ ਸ਼ਸਤਰ ਤੈਨੂੰ ਦਿੱਤੇ ਆ ਇਹਨਾਂ ਦਾ ਕਦੇ ਪ੍ਰਯੋਗ ਕਰੀਂ। ਹੁਣ ਸਮਾਂ ਬੀਤਦਾ ਗਿਆ, ਭੁੱਲ ਗਏ ਆ, ਜਿਵੇਂ ਅਸੀਂ ਵੀ ਭੁੱਲ ਗਏ ਕਿ ਸਾਨੂੰ ਵਾਹਿਗੁਰੂ ਨੇ ਸਵਾਹ ਦਿੱਤੇ ਨੇ ਕਿ ਜਦੋਂ ਮਾਂ ਦੇ ਗਰਭ ਦੇ ਵਿੱਚ ਪੁੱਠਾ ਲਟਕਦਾ ਨਾ, ਉਦੋਂ ਤਾਂ ਸਤਿਗੁਰ ਨਾਲ ਵਾਅਦੇ ਕਰਦਾ, ਮਾਲਕਾ ਕੱਢ ਲੈ ਇਸ ਕੁੰਭੀ ਨਰਕ ਦੇ ਵਿੱਚੋਂ। ਨਾਮ ਸੁਣਿਆ ਹੋਵੇਗਾ ਕੁੰਭੀ ਨਰਕ। ਕਿ ਕੁੰਭੀ ਨਰਕ ਉਹ ਹੈ ਕਿ ਜਿੱਥੇ ਭਾਈ ਤੂੰ ਮਾਂ ਦੇ ਗਰਭ 'ਚ ਉਲਟਾ ਲਟਕੇ ਆ, ਜਿੰਨਾ ਵੀ ਗੰਦ ਮੰਦ ਆ ਸਭ ਤੇਰੇ ਉੱਤੇ ਡਿੱਗਦਾ। ਜੋ ਵੀ ਮਾਤਾ ਨੇ ਖਾਣਾ, ਜੋ ਉਹਨੇ ਗਲਣਾ ਸੜਨਾ, ਉਹ ਸਾਰੀ ਬਦਬੂ ਵਿੱਚ ਰਹਿਣਾ ਤੂੰ, ਜਿਸ ਨੂੰ ਕਹਿੰਦੇ ਆ ਕੁੰਭੀ ਨਰਕ। ਇੱਕ ਬੱਚੇ ਦੇ ਉੱਤੇ ਇੰਨਾ ਤਸ਼ੱਦਦ ਹੋ ਰਿਹਾ। ਉਦੋਂ ਫਿਰ ਕਹਿੰਦਾ ਮੈਂ ਵਾਹਿਗੁਰੂ ਤੇਰਾ ਨਾਮ ਜਪਦਾ, ਬਾਹਰ ਆ ਕੇ ਵੀ ਜਪਾਂਗਾ, ਦੁਨੀਆ 'ਚ ਵੀ ਜਪਾਂਗਾ। ਪਰ ਜਿਉਂ ਹੀ ਸੰਸਾਰ ਵਿੱਚ ਆਇਆ ਭੁੱਲ ਗਿਆ ਵਾਹਿਗੁਰੂ ਨੂੰ, ਆਪਾਂ ਵੀ ਭੁੱਲ ਗਏ ਹਾਂ। ਦੁਖੀ ਕਿਉਂ? ਭੁੱਲੇ ਹੋਣ ਕਾਰਨ ਕਰਕੇ ਹੀ ਤੇ ਸਾਡੇ ਹਾਲਾਤ ਨੇ ਪਈ ਆ। ਵਾਰ-ਵਾਰ ਇੱਕੋ ਗੱਲ ਦੇ ਉੱਤੇ ਜ਼ੋਰ ਦੇਈਦਾ ਕਿ ਜਿਹਦੀ ਜ਼ਰੂਰਤ ਹੈ, ਐਵੇਂ ਨਹੀਂ ਕਿ ਸਾਖੀਆਂ ਸੁਣਾਤੀਆਂ, ਦੋ ਚਾਰ ਗੱਲਾਂ ਇੱਧਰ ਦੀਆਂ ਸੁਣਾਤੀਆਂ ਤੇ ਚਲੋ ਭਾਈ ਟਾਈਮ ਪੂਰਾ ਕਰ ਲਿਆ। ਨਹੀਂ ਭਾਈ, ਜੋ ਗੱਲ ਸਮਾਜ ਦੇ ਵਿੱਚ ਜੋ ਵਿਚਰ ਰਹੀ ਹੈ, ਜਿਸ ਦੀ ਜ਼ਰੂਰਤ ਅਤ ਜ਼ਰੂਰੀ ਹੈ, ਜਿਹਦੇ ਤੋਂ ਬਗੈਰ ਪਾਰ ਉਤਾਰਾ ਨਹੀਂ ਹੋਣਾ, ਉਹ ਇੱਕ ਹੋਇਆ ਤੋਂ ਬਗੈਰ ਨਹੀਂ ਹੋਣਾ।
ਕਿ ਇੱਕੋ ਗੱਲ ਤੇ ਵਾਰ-ਵਾਰ ਕਹਿੰਦੇ ਆ ਭਾਈ ਇਕੱਤਰ ਰਹੋ, ਇਕੱਠੇ ਰਹੋ, ਤੁਹਾਡਾ ਨੁਕਸਾਨ ਹੋ ਰਿਹਾ। ਕਿ ਹੁਣ ਸੁਣਿਆ ਹੀ ਹੈ, ਦੇਖਿਆ ਹੀ ਹੈ, ਪੜ੍ਹਿਆ ਹੀ ਹੈ, ਰੋਜ਼ ਖਬਰਾਂ ਦੇਖਦੇ ਆ ਕਿ ਜਿਹੜੀ ਕਈ ਲੰਬੇ ਸਮਿਆਂ ਤੋਂ ਇਹ ਵਿਸ਼ੇ ਚੱਲਦੇ ਆ ਰਹੇ ਆ, ਪਾਣੀਆਂ ਦੇ ਵਿਸ਼ੇ, ਪੰਜਾਬੀ ਬੋਲੀ ਦੇ ਵਿਸ਼ੇ, ਹੋਰ ਐਸੇ ਭਾਈ ਅਧਿਕਾਰਾਂ ਦੇ, ਕਿ ਇਹਨਾਂ ਪਿੱਛੇ ਕਿੰਨਾ ਕੁਝ ਹੋ ਗਿਆ ਕਿ ਕਿੰਨੇ ਹੀ ਭਾਈ ਮੋਰਚੇ ਲੱਗੇ ਆ, ਧਰਨੇ ਲੱਗੇ ਆ, ਕੀ ਕੁਛ ਹੋਇਆ, ਹੁਣ ਕੀ ਹੋ ਰਿਹਾ ਕਿ ਜਿਹੜੀ ਤੁਹਾਡੀ ਯੂਨੀਵਰਸਿਟੀ ਪੰਜਾਬੀ ਯੂਨੀਵਰਸਿਟੀ ਹੈ, ਮੰਨੀ ਹੋਈ ਹੈ ਦੁਨੀਆ ਦੇ ਵਿੱਚ ਭਾਈ, ਉਹ ਕਹਿੰਦੇ ਪੰਜਾਬ ਕੋਲ ਨਾ ਰਹੇ, ਸਾਨੂੰ ਦਿਓ, ਹੁਣ ਅਸੀਂ ਲੈਣੀ ਹੈ। ਉੱਥੇ ਹੁਣ ਜੋ ਸਟੂਡੈਂਟ ਨੇ, ਹੋਰ ਸੰਸਥਾਵਾਂ ਨੇ ਡਟ ਗਈਆਂ ਭਾਈ। ਤੇ ਹੁਣ ਮੌਕਾ ਵੀ ਹੈ ਕਿ ਆਪਾਂ ਸਾਰੇ ਰਲ ਮਿਲ ਕੇ ਇਸ ਅਧਿਕਾਰ ਨੂੰ, ਜੋ ਸਾਡਾ ਅਧਿਕਾਰ ਹੈ, ਕਿਤੇ ਨਾ ਜਾਣ ਦੇਈਏ। ਇਹ ਮੌਕਾ ਹੈ। ਜੇ ਕਿਤੇ ਅਧਿਕਾਰ ਸਾਡੇ ਹੱਥੋਂ ਨਿਕਲ ਗਏ, ਆ ਜਿੰਨੇ ਗੁਰਦੁਆਰੇ ਨਾ, ਇਹ ਤੁਹਾਨੂੰ ਇੱਕ ਵੀ ਨਹੀਂ ਲੱਭਣਾ। ਆ ਜਿੰਨੇ ਪ੍ਰਚਾਰਕ ਤੁਰੇ ਫਿਰਦੇ ਆ ਨਾ ਗੁਰਬਾਣੀ ਦੇ, ਇਹ ਤੁਹਾਨੂੰ ਇੱਕ ਵੀ ਨਹੀਂ ਲੱਭਣਾ, ਕਿਉਂਕਿ ਸਭ ਕੁਝ ਖੋਇਆ ਜਾਣਾ, ਅਸੀਂ ਗੁਲਾਮ ਹੋ ਜਾਂਗੇ, ਆਪਣੇ ਦੇਸ਼ ਵਿੱਚ ਹੀ ਗੁਲਾਮ ਹੋ ਜਾਂਗੇ। ਉਹ ਗੁਲਾਮ ਕਰਨ ਦੀ ਖਾਤਰ ਸਾਨੂੰ ਦੋ ਫਾੜ ਕਰਦੇ ਆ। ਹੁਣ ਜਿਹੜੇ ਬੈਠੇ ਨੇ ਪਏ, ਉਹਨਾਂ ਦੇ ਵਿੱਚ ਵੀ ਤੁਹਾਨੂੰ ਸਰਦਾਰ ਹੀ ਮਿਲਣੇ ਆ, ਪੰਜਾਬੀ ਮਿਲਣੇ ਆ, ਪੰਜਾਬੀ ਸਿੱਖੀ ਬਾਣੀ ਵਾਲੇ ਮਿਲਣੇ ਆ। ਤੇ ਅਸੀਂ ਉਧਰ ਝੁਕਾਅ ਹੋ ਜਾਂਦੇ ਹਾਂ ਕਿ ਇਹ ਵੀ ਭਾਈ ਦਾੜ੍ਹੀ ਕੇਸ ਵਾਲੇ ਆ, ਇਹ ਵੀ ਗੁਰਬਾਣੀ ਪੜ੍ਹਦੇ ਆ, ਪਰ ਅਸਲ ਦੇ ਵਿੱਚ ਉਹ ਤੈਨੂੰ ਲੁੱਟਦੇ ਆ। ਕਿ ਸਿੱਖ ਨੂੰ ਜਦੋਂ ਆਪਣਾ ਬਣਾਉਣਾ ਹੋਵੇ ਨਾ, ਤੇ ਸਿੱਖੀ ਭੇਖ ਧਾਰਨ ਕਰ ਲਓ। ਆ ਜਿੰਨੇ ਤੁਰੇ ਬੈਠੇ ਆ, ਇਹਨਾਂ ਨੇ ਸਭ ਨੇ ਤੁਹਾਨੂੰ ਸਿੱਖੀ ਭੇਖ ਦੇ ਵਿੱਚ ਆ, ਕਹਿੰਦੇ ਬਾਬਾ ਜੀ ਤਾਂ ਬਾਣੀ ਵੀ ਪੜ੍ਹਦਾ। ਇਸੇ ਚੱਕਰ 'ਚ ਫਸਦੇ ਗਏ, ਫਸਦੇ ਗਏ, ਤੁਹਾਡਾ ਸਾਰਾ ਕੁਝ ਹੀ ਲੁੱਟ ਕੇ ਲੈ ਗਏ ਆ। ਕਿ ਤੁਹਾਡੇ ਭਾਈ ਖੇਤ ਖਲਿਆਣ ਸਭ ਲੁੱਟ ਲਏ, ਤੁਹਾਡੇ ਖੇਤਾਂ ਦਾ ਦਰਿਆਵਾਂ ਦਾ ਪਾਣੀ ਛੱਡਤਾ ਅਗਲੇ ਨੇ ਕਿ ਮੈਂ ਮੇਰੇ ਖੇਤ ਬਚੇ ਰਹਿਣ, ਤੁਹਾਡੇ ਵੱਲ ਡੁੱਬਦੇ ਡੁੱਬੋ। ਇਹੀ ਭੁਲੇਖਾ ਰਿਹਾ ਨਾ ਮਨ ਦੇ ਵਿੱਚ ਕਿ ਬਈ ਨਹੀਂ, ਉਹ ਤਾਂ ਗੁਰਬਾਣੀ ਪੜ੍ਹਦਾ। ਇਹ ਜ਼ਰੂਰੀ ਨਹੀਂ ਕਿ ਜਿਹੜਾ ਗੁਰਬਾਣੀ ਪੜ੍ਹਦਾ ਹੈ ਗੁਰਬਾਣੀ ਦੇ ਮੁਤਾਬਕ ਵੀ ਚੱਲਦਾ ਹੋਵੇ। ਜਦੋਂ ਆਪਾਂ ਨਹੀਂ ਚੱਲਦੇ ਤਾਂ ਹੋਰ ਨੇ ਕਿੱਥੇ ਕੀ ਚੱਲਣਾ। ਇਹ ਅਸੀਂ ਇਸੇ ਚੱਕਰ 'ਚ ਫਸ ਕੇ ਸਾਡਾ ਹਾਲਾਤ ਇਹ ਹੋ ਗਏ ਆ। ਇਹੀ ਇੱਕ ਭਰਮ ਭੁਲੇਖਾ ਸੀ। ਇਹ ਕਹਿਣਾ ਭਾਈ ਕੱਢ ਲਾ ਆਪਦੇ ਮਨ ਦੇ ਵਿੱਚੋਂ, ਗੁਰੂ ਨਾਨਕ ਸਾਹਿਬ ਦੇ ਸੰਦੇਸ਼ ਵੱਲ ਆ ਜਾ। ਉਹ ਇਸ ਗੱਲ ਨੂੰ ਸਮਝ ਕੇ ਜਦੋਂ ਦੇ ਭਾਈ ਗੁਰੂ ਨਾਨਕ ਸਾਹਿਬ ਦਾ ਇਸ ਸੰਸਾਰ ਦੇ ਵਿੱਚ ਆਗਮਨ ਹੋਇਆ, ਸਿੱਖੀ ਦਾ ਘਰ ਖੁੱਲ੍ਹਿਆ, ਸਿੱਖੀ ਦਾ ਸਕੂਲ ਖੁੱਲ੍ਹਿਆ, ਤਿਉਂ ਤੇ ਇਹਦੇ ਸਕੂਲ ਦੇ ਉੱਤੇ ਦੁਸ਼ਮਣ ਦੀਆਂ ਨਿਗਾਹ ਨੇ।
ਕਿ ਭਾਈ ਇਹ ਸਾਡੀਆਂ ਦੁਕਾਨਾਂ ਬੰਦ ਹੋ ਜਾਣੀਆਂ ਨੇ ਜੇ ਸੱਚ ਉਘੜਦਾ ਰਿਹਾ। ਕਿ ਜਿਹੜੇ ਅਸੀਂ ਮੰਦਰ ਬਣਾਏ ਨੇ, ਜਿੱਥੇ ਠੱਗਾਂ ਠੋਰੀਆਂ ਕਰਦੇ ਆ, ਹੁਣ ਸਾਨੂੰ ਵੀ ਪਤਾ ਹੈ ਕਿ ਉੱਥੇ ਕੀ ਹੁੰਦਾ ਭਾਈ, ਕਿ ਜਿਹੜਾ ਕਰਮ ਕਾਂਡ ਹੁੰਦਾ ਹੈ ਉਹ ਕਹਿੰਦੇ ਤੁਸੀਂ ਵੀ ਕਰੋ, ਸਾਨੂੰ ਹਟਾਵੋ ਨਾ। ਤੇ ਪਾਤਸ਼ਾਹ ਨੇ ਹਟਾਉਣ ਦੀ ਗੱਲ ਨਹੀਂ ਕੀਤੀ, ਪਾਤਸ਼ਾਹ ਨੇ ਸਿਰਫ ਇੱਕ ਰਾਹ ਦਿਖਾਇਆ ਵਾ, ਤੁਸੀਂ ਚੱਲਣਾ ਨਹੀਂ ਚੱਲਣਾ ਤੁਹਾਡੀ ਇੱਛਾ ਵਾ। ਪਰ ਫਿਰ ਵੀ ਭਾਈ ਉਹ ਦੁਸ਼ਮਣ ਨੇ, ਵਿਰੋਧੀ ਹੈ, ਨਵੀਆਂ ਨਵੀਆਂ ਨਿੱਤ ਨਿੱਤ ਚਾਲਾਂ ਚੱਲਦੇ ਆ। ਜਿਨ੍ਹਾਂ ਨੂੰ ਅਸੀਂ ਸਿੰਘ ਸ਼ਹੀਦ ਸੂਰਮੇ ਕਹਿੰਦੇ, ਇਹਨਾਂ ਨੂੰ ਹਥਿਆਰ ਦੇਣ ਵਾਲੇ ਉਹੀ ਸੀ ਕਿ ਫੜਾਤੇ ਹੱਥਾਂ ਦੇ ਵਿੱਚ ਹਥਿਆਰ, ਚਲੋ ਭਾਈ। ਤੇ ਜੋ ਕੁਝ ਹੋਇਆ ਵੱਡਾ ਇਤਿਹਾਸ ਹੈ, ਸਾਨੂੰ ਵੀ ਪਤਾ ਹੀ ਹੈ ਨਾ ਕੀ ਕੁਛ ਹੋਇਆ। ਭਾਵ ਐਸੇ ਭਰਮ ਭੁਲੇਖਿਆਂ 'ਚ ਨਾ ਫਸਿਆ ਕਰੋ, ਇੱਕ ਜੁੱਟ ਰਹੋ। ਗੁਰਬਾਣੀ ਇਹ ਸਿਖਾਉਂਦੀ ਹੈ, ਗੁਰਬਾਣੀ ਦੀ ਸ਼ੁਰੂਆਤ ਹੀ ਇੱਕ ਤੋਂ ਹੁੰਦੀ ਹੈ ਤੇ ਇੱਕ ਦਾ ਹੀ ਪਸਾਰਾ ਹੈ ਸਭ ਕੁਝ, ਕਿ ਇੱਕ ਦੇ ਵਿੱਚੋਂ ਇਹ ਸਾਰੀ ਬਾਣੀ 18 10 20 ਤੱਕ ਨਿਕਲੀ ਹੈ। ਤੇ ਫਿਰ ਵੀ ਅਸੀਂ ਨਹੀਂ ਭੁੱਲ, ਸਾਨੂੰ ਫਿਰ ਵੀ ਯਾਦ ਨਹੀਂ, ਸਿਰ ਵੀ ਭੁੱਲੇ ਫਿਰਦੇ ਹਾਂ। ਏਕਤਾ ਵਾਲਾ ਸਾਨੂੰ ਪਾਠ ਨਹੀਂ ਆਉਂਦਾ। ਅਸੀਂ ਵੀ ਸਤਿਗੁਰਾਂ ਦੇ ਬਚਨਾਂ ਨੂੰ ਭੁੱਲ ਗਏ ਹਾਂ। ਤੇ ਪੈਂਦੇ ਖਾਂ ਵੀ ਬਚਨ ਭੁੱਲ ਗਿਆ ਸਤਿਗੁਰਾਂ ਦਾ। ਘੋੜ ਸਵਾਰੀ ਵੀ ਕਰਿਆ ਕਰੇ ਤੇ ਨਾਲ ਹੀ ਭਾਈ ਜੋ ਸ਼ਸਤਰ ਸੀ ਉਹ ਵੀ ਦੇਖ ਲਏ। ਤੇ ਉਸਮਾਨ ਖਾਨ ਕਰਕੇ ਇੱਕ ਮੁਗਲ ਸੀ, ਚੰਗਾ ਸੀ, ਤਕੜਾ ਸੀ, ਪੈਸੇ ਧੇਲੇ ਵਾਲਾ ਸੀ। ਉਹਨੇ ਕਿਹਾ ਵੀ ਐਂ ਤਾਂ ਇਹਨੇ ਦੇਣੇ ਨਹੀਂ ਏ। ਉਹਨੇ ਪ੍ਰਸਤਾਵ ਰੱਖ ਦਿੱਤਾ ਪੈਂਦੇ ਖਾਂ ਦੀ ਲੜਕੀ ਦੇ ਨਾਲ ਵਿਆਹ ਦਾ। ਹੁਣ ਵਿਆਹ ਹੋ ਗਿਆ, ਹੁਣ ਜਵਾਈ ਬਣ ਗਿਆ, ਤੁਹਾਨੂੰ ਪਤਾ ਹੀ ਵੀ ਜਵਾਈ ਦੀ ਸੇਵਾ ਕਿਵੇਂ ਹੁੰਦੀ ਹੈ ਫਿਰ, ਕਿ ਖਾਸ ਤੌਰ ਤੇ ਆਪਣੇ ਹਿੰਦੁਸਤਾਨ ਤਾਂ ਕੁਝ ਬਾਹਲਾ ਹੀ ਹੈ, ਵਿਦੇਸ਼ਾਂ ਚਲੇ ਜਾਓ, ਕੋਈ ਤੂੰ ਜਵਾਈਆਂ ਭਾਈਆਂ ਕੁਛ ਵੀ ਹੋਵੇ ਭਾਈ, ਆਪ ਕਮਾਓ ਆਪ ਖਾਓ, ਉੱਥੇ ਤਾਂ ਆਹ ਗੱਲ ਆ। ਉੱਥੇ ਆਪਣੇ ਵਾਂਗੂ ਨਹੀਂ ਆਹ ਲੈਣ ਦੇਣ ਜਿਹੇ ਜੋ ਚੱਲਦੇ ਆ, ਕਿ ਜਦੋਂ ਧਰਤੀ ਤੋਂ ਬਾਹਰ ਨਿਕਲਦੇ ਆ ਨਾ, ਜੋ ਜਾਂਦੇ ਆ ਉਹਨਾਂ ਤੋਂ ਪਤਾ ਬਈ ਇਹ ਤਾਂ ਵਾਹਿਗੁਰੂ ਨੇ ਸੁਮੱਤ ਬਖਸ਼ੀ ਕੀਤੀ ਹੈ, ਮਾਣ ਬਖਸ਼ੀ ਕੀਤਾ, ਦੁਨੀਆ ਘੁਮਾਤੀ ਤੇ ਸਭ ਦੇ ਕਲਚਰ ਦਿਖਾਤੇ ਕਿ ਦੇਖ ਭਾਈ ਉੱਥੇ ਆਹ ਕੰਮ ਆਪਣੇ ਨਾਲ ਨਹੀਂ ਚੱਲਦਾ। ਉੱਥੇ ਭਾਈ ਆਪਣੇ ਵੀ ਥੋੜ੍ਹਾ ਥੋੜ੍ਹਾ ਹੁਣ ਹੋਣ ਲੱਗ ਗਏ ਆ ਕਿ ਪਹਿਲਾਂ ਤਾਂ ਭਾਈ ਸਾਰਾ ਖਰਚਾ ਲੜਕੀ ਵਾਲੇ, ਹੁਣ ਉਲਟ ਹੋਣਾ ਸ਼ੁਰੂ ਹੋ ਗਿਆ। ਹੁਣ ਤਾਂ ਕਹਿੰਦੇ ਵੀ ਜੇ ਲੜਕੀ ਚਾਹੀਦੀ ਹੈ ਇੰਨਾ ਖਰਚਾ ਕਰ, ਕਿ ਹੁਣ ਉਲਟ ਹੋਣ ਲੱਗ ਗਏ, ਹੁਣ ਘਟਣ ਲੱਗ ਗਏ। ਚਲੋ ਵਾਹਿਗੁਰੂ ਕਿਰਪਾ ਕਰੇ ਭਾਈ, ਬਥੇਰਾ ਧੀਆਂ ਨੂੰ ਲੋਕਾਂ ਨੇ ਲੁੱਟਿਆ ਹੋਇਆ, ਬਥੇਰੇ ਅੱਤਿਆਚਾਰ ਕੀਤੇ ਹੋਏ ਆ, ਹੁਣ ਥੋੜ੍ਹੀ ਲੜਕਿਆਂ ਦੀ ਵਾਰੀ ਹੈ। ਕਦੇ ਇਹ ਸੀ ਲੜਕੀ ਦਾ ਪੈਸਾ ਲੈ ਕੇ ਵਿਦੇਸ਼ਾਂ ਜਾਂਦੇ ਸੀ, ਭੱਜ ਜਾਂਦੇ, ਛੱਡ ਦਿੰਦੇ ਸੀ, ਤੇ ਹੁਣ ਉਲਟ ਹੋ ਗਏ ਆ। ਹੁਣ ਲੜਕੀਆਂ ਜਾਂਦੀਆਂ, ਬਰਾਬਰੀ ਹਿਸਾਬ ਕਿਤਾਬ ਹੋਣ ਲੱਗ ਗਏ। ਹੋਣਾ ਵੀ ਚਾਹੀਦਾ। ਜਿਹਾ ਬੀਜੇ ਸੋ ਲੂਣੇ, ਕਰਮਾ ਸੰਦੜਾ ਖੇਤ। ਕਿ ਜਦੋਂ ਭਾਈ ਪਰਾਇਆ ਧਨ ਖਾਵਾਂਗੇ ਤੇ ਹੋਣਾ ਇਦਾਂ ਹੀ ਹੈ ਨਾ। ਹੁਣ ਆਪਣੇ ਵੀ ਇਦਾਂ ਹੀ ਹੋਣ ਲੱਗ ਗਏ ਆ। ਚੰਗੀ ਗੱਲ ਹੈ, ਹੋਣਾ ਵੀ ਚਾਹੀਦਾ ਕਿ ਤੁਹਾਡੇ ਹੀ ਕੰਡੇ ਬੀਜੇ ਹੋਏ, ਤੁਸੀਂ ਉਹੀ ਭਾਈ ਇਹਨਾਂ ਦੇ ਹੁਣ ਫਲ ਖਾ ਰਹੇ ਹੋ ਕਿ ਜੋ ਤੁਸੀਂ ਕੀਤਾ ਭਾਈ। ਜੇ ਉਹ ਅੱਤਿਆਚਾਰ ਕਰਨਗੇ, ਇੱਕ ਤਾਂ ਭਾਈ ਅਗਲੇ ਨੇ ਆਪਣਾ ਜਿਗਰ ਦਿੱਤਾ, ਇਹ ਆਪਣਾ ਭਾਈ ਸਰੀਰ ਦਾ ਅੰਗ ਹੀ ਹੁੰਦਾ ਧੀ ਪੁੱਤ। ਤੁਸੀਂ ਪੁੱਤਰ ਦੇ ਕੇ ਦੇਖੋ ਕਿ ਲੈ ਵੀ ਪੁੱਤ ਤੂੰ ਜਾ ਕੇ ਰਹਿ ਉੱਥੇ, ਤੇ ਤੁਸੀਂ ਕਦੇ ਵੀ ਐਸਾ ਕੰਮ ਨਹੀਂ ਕਰਦੇ। ਕਿਉਂ ਨਹੀਂ ਕਰਦੇ ਭਾਈ? ਧੀਆਂ ਹੀ ਕਿਉਂ? ਹੁਣ ਧੀਆਂ ਆਉਂਦੀਆਂ, ਬੇਗਾਨੀਆਂ ਧੀਆਂ ਆਉਂਦੀਆਂ ਨੇ, ਤੇ ਉਹਨਾਂ ਨੂੰ ਭਾਈ ਆਪਣੀ ਧੀ ਬਣਾ ਕੇ ਰੱਖਣਾ ਪੈਂਦਾ, ਤਦ ਹੀ ਜਾ ਕੇ ਤੇਰੇ ਵਿੱਚੋਂ ਭਾਈ ਸੱਸ ਤੋਂ ਵਿੱਚੋਂ ਮਾਤਾ ਦਾ ਰੂਪ ਦਿਖੇਗਾ ਉਹਨੂੰ। ਜੇ ਭਾਈ ਤੂੰ ਸੱਸ ਵਾਂਗ ਰਹੀ ਤੇ ਅਗਲੀ ਵੀ ਨੂੰਹ ਵਾਂਗ ਰਹਿੰਦੀ ਹੈ ਫਿਰ, ਤੇ ਫਿਰ ਕਲੇਸ਼ ਤਾਂ ਹੁੰਦਾ ਹੀ ਹੈ ਨਾ, ਉਹ ਸੱਸ ਦਾ ਕਲੇਸ਼ ਤਾਂ ਭਾਈ। ਹੁਣ ਭਾਵ ਕਹਿਣ ਦਾ ਹੈ ਕਿ ਇਸ ਤਰ੍ਹਾਂ ਦਾ ਹੁੰਦਾ ਨਾ ਆਪਣੇ ਕਿ ਵੀ ਲੜਕੀ ਲਿਆਂਦੀ ਹੈ, ਗੱਡੀਆਂ ਮੋਟਰਾਂ, ਹੁਣ ਤਾਂ ਕੁੜੀ ਵਾਲੇ ਕਹਿੰਦੇ ਆ ਵੀ ਆਹ ਪੈਸੇ ਦੇ ਜਾ, ਕਰ ਜਾ ਭਾਈ, ਇੰਨਾ ਕਰੇਗਾ ਖਰਚਾ ਤਦ ਵਿਆਹ। ਹੁਣ ਤਾਂ ਰੁਲਦੇ ਫਿਰਦੇ ਆ ਲੜਕਿਆਂ ਨੂੰ, ਜ਼ਮੀਨਾਂ ਜਾਇਦਾਦਾਂ ਵਾਲਿਆਂ ਨੂੰ, ਵਿਹਲੇ ਤਾਂ ਗੱਲ ਛੱਡੋ ਕਿ ਉਹਨਾਂ ਨੂੰ ਵੀ ਭਾਈ ਰਿਸ਼ਤੇ ਨਹੀਂ ਆਉਂਦੇ। ਚਾਰੋਂ ਤਰਫ ਜਿੱਧਰ ਮਰਜ਼ੀ ਦੇਖ ਲਓ, ਕੋਈ ਅਰਦਾਸਾਂ ਕਰਾਉਂਦਾ, ਕੋਈ ਕਹਿੰਦਾ ਪੈਸੇ ਲੈ ਲਓ ਸਾਡੇ ਵਿਆਹ ਕਰਾ ਦਿਓ, ਆਹ ਕਰ ਦਿਓ, ਕੋਈ ਪਾਠ ਦੱਸ ਦਿਓ ਜੀ। ਭਾਵ ਇਸ ਤਰ੍ਹਾਂ ਦੇ ਹਾਲਾਤ ਹੋ ਗਏ ਨੇ ਹੁਣ, ਹੋਣੇ ਵੀ ਚਾਹੀਦੇ ਆ ਭਾਈ। ਉਦੋਂ ਤਾਂ ਭਾਈ ਕੁੜੀ ਜੰਮਣੀ ਮਾਰ ਦੱਬ ਦੇਣੀ ਧਰਤੀ 'ਚ, ਵੀ ਉਹ ਕੋਈ ਮੱਕੀ ਦਾ ਬੂਟਾ ਵੀ ਇਹਨੂੰ ਛੱਲੀਆਂ ਹੋਰ ਲੱਗਣਗੀਆਂ, ਕੁੜੀਆਂ ਹੋਰ ਲੱਗ ਜਾਣਗੀਆਂ। ਉਹ ਭਾਈ ਤੁਸੀਂ ਜੋ ਕੀਤਾ ਸੀ ਤੁਹਾਡੇ ਸਾਹਮਣੇ ਆ ਗਿਆ। ਕਦੇ ਮਾਰਦੇ ਸੀ, ਹੁਣ ਮੰਗਦੇ ਫਿਰਦੇ ਹੋ, ਕਿੱਥੋਂ ਲੱਭੇਗਾ ਭਾਈ? ਕਿ ਤੇਰਾ ਕੀਤਾ ਹੈ ਤੇਰੇ ਸਾਹਮਣੇ ਹੈ। ਇਹ ਤਾਂ ਜੋ ਪਰਮਾਤਮਾ ਦਾ ਦਿੱਤਾ ਹੋਇਆ ਭਾਈ, ਉਹਦਾ ਸ਼ੁਕਰਗੁਜ਼ਾਰ ਕਰੋ ਕਿ ਹੁਣ ਤਾਂ ਤੁਹਾਡੇ ਵਾਸਤੇ ਧੀਆਂ ਇੱਕ ਲక్ష్ਮੀ ਦਾ ਅਸਲ 'ਚ ਰੂਪ ਬਣ ਗਈ ਹੈ। ਕਿ ਹੁਣ ਤਾਂ ਭਾਈ ਲੜਕੀ ਹੋਈ, ਚਲੋ ਭਾਈ ਆਪੇ ਆਈਲੈਟਸ ਕਰਾ ਦਿੰਦੇ, ਆਪੇ ਮੁੰਡੇ ਵਾਲੇ ਪੈਸੇ ਖਰਚ ਕਰਨਗੇ। ਕੁੜੀ ਬਾਹਰ ਗਈ, ਪਰਿਵਾਰ ਜਾਊ, ਹਲੇ ਵੀ ਲਾਲਚ ਲਈ ਬੈਠੇ। ਇਹ ਨਹੀਂ ਕਿ ਸਾਡੀਆਂ ਧੀਆਂ ਨੂੰ ਐਸੇ ਬਣਾਈਏ, ਉਹ ਬੱਚੇ ਨੇ ਭਾਈ ਜਿਨ੍ਹਾਂ ਨੇ ਖੇਡ ਦੇ ਮੈਦਾਨ 'ਚ ਇੱਕ ਇਹ ਨਹੀਂ ਹੈ ਕਿ ਕੋਈ ਵੱਡੇ ਸ਼ਹਿਰ ਦੇ ਵਿੱਚੋਂ, ਵੱਡੇ ਖਾਨਦਾਨ ਦੇ ਵਿੱਚੋਂ ਕਿਸੇ ਦਾ ਪਿਤਾ ਕੋਈ ਤਰਖਾਣ ਦਾ ਕੰਮ ਕਰਦਾ, ਕੋਈ ਸਾਈਕਲਾਂ ਦਾ ਕੰਮ ਕਰਦਾ, ਔਖੇ ਸੌਖੇ ਹੋ ਕੇ ਬੱਚਿਆਂ ਨੂੰ ਉਹਨਾਂ ਦੀ ਕਾਮਨਾ ਪੂਰਨ ਕੀਤੀ, ਟ੍ਰੇਨਿੰਗ ਦਵਾਈ ਜੋ ਸੋਈ ਸੀ।
ਤੇ ਆਪਾਂ ਦੇਖਿਆ ਹੀ ਹੈ ਫਿਰ ਰਿਜ਼ਲਟ ਕਿੱਡਾ ਵੱਡਾ ਭਾਈ, ਕਿ ਭਾਈ ਉਹਨਾਂ ਦੀ ਕਰੋੜਾਂ ਦੀ ਆਮਦਨ ਹੈ, ਕੋਈ ਥੋੜ੍ਹੀ ਬਹੁਤ ਨਹੀਂ, ਕਰੋੜਾਂ ਦੀ। ਮੰਥਲੀ ਪਤਾ ਨਹੀਂ ਕਿੰਨਾ ਕੁ ਪੈਸਾ ਕਮਾਉਂਦੇ ਆ, ਪਰ ਮਿਹਨਤ ਕੀਤੀ ਹੈ। ਇੱਥੇ ਉਹਨਾਂ ਨੂੰ ਮਾਣ ਹੈ ਕਿ ਸਾਡੇ ਬੱਚੇ ਜੋ ਵਿਦੇਸ਼ਾਂ 'ਚ ਚਲੇ ਗਏ, ਉਹਨਾਂ ਨੂੰ ਇੰਨਾ ਥੋੜ੍ਹੀ ਮਾਣ ਮਿਲਣਾ, ਉਹ ਤਾਂ ਸਾਡੇ ਘਰ ਵਿੱਚ ਹੀ ਹੈ, ਚਲੋ ਵਿਦੇਸ਼ 'ਚ ਬੈਠਾ ਬਈ ਬੰਦਾ। ਪਰ ਜਿਨ੍ਹਾਂ ਨੇ ਭਾਈ ਆਹ ਦੇਸ਼ ਦੇ ਵਿੱਚ ਆਪਣਾ ਨਾਮ ਵਰਲਡ ਕੱਪ ਜਿੱਤੇ ਹੈ, ਪੂਰੀ ਦੁਨੀਆ ਵਿੱਚ ਨਾਮ ਹੈ ਔਰ ਸਦੀਵ ਉਹਨਾਂ ਦਾ ਨਾਮ ਚਮਕਦਾ ਹੀ ਰਹਿਣਾ ਵਾ। ਕਿ ਇਸ ਤਰ੍ਹਾਂ ਬੱਚਿਆਂ ਨੂੰ ਬਣਾਓ ਭਾਈ, ਧੀਆਂ ਨੂੰ। ਤੇ ਦੇਖੋ ਭਾਈ ਬੱਚਿਆਂ ਨੇ ਕਿੱਦਾਂ ਮਿਹਨਤ ਕੀਤੀ ਹੈ, ਪਰ ਅਸੀਂ ਭੁੱਲ ਜਾਂਦੇ ਇੱਕੋ ਹੀ ਲਾਈਨ ਦੇ ਪਿੱਛੇ ਕਿ ਇਹਨਾਂ ਤੋਂ ਪੈਸੇ ਕਿਵੇਂ ਕਮਾਈਏ। ਧੀਆਂ ਦਾ ਖਾਣ ਵਾਲਾ ਕਦੇ ਵੀ ਸੁਖੀ ਨਹੀਂ ਰਹਿ ਸਕਦਾ। ਧੀਆਂ ਦਾ ਖਾਣ ਵਾਲੇ ਦੇ ਮਾਇਆ ਦੇ ਵਿੱਚ ਹਮੇਸ਼ਾ ਹੀ ਜ਼ਹਿਰ ਘੁਲੀ ਰਹਿੰਦੀ ਹੈ। ਹੁਣ ਜ਼ਹਿਰ ਦਾ ਮਤਲਬ ਹੈ ਦੁੱਖ, ਤਕਲੀਫਾਂ, ਬਿਮਾਰੀਆਂ। ਭਾਈ ਧੀਆਂ ਨੇ ਇਹਨਾਂ ਦੀ ਜੇ ਮੰਦਰਾਂ ਦੇ ਵਿੱਚ ਹੁਣ ਕਦੇ ਕੰਜਕਾਂ ਕਰਦੇ ਆ, ਕਦੇ ਮੂਰਤੀਆਂ ਪੂਜਦੇ ਆ, ਕਦੇ ਕੁਛ ਪੂਜਦੇ ਆ, ਤੇ ਉਹੀ ਹੈ ਭਾਈ ਲక్ష్ਮੀ ਮਾਤਾ, ਜਿਹਦੇ ਅੱਗੇ ਅਸੀਂ ਮਿੰਨਤਾਂ ਤਰਲੇ ਕਰਦੇ ਆ, ਮੋਮਬੱਤੀਆਂ ਦੀਵੇ ਲਾਉਂਦੇ ਆ, ਤੇ ਭਾਈ ਉਹੀ ਲక్ష్ਮੀ ਇਹ ਹੈ। ਤੇ ਇਹਨਾਂ ਦਾ ਭਾਈ ਇਸ ਤਰ੍ਹਾਂ ਹੀ ਸਤਿਕਾਰ ਕਰੋ, ਰਹੋ ਵਿਚਾਰ। ਹੁਣ ਕਥਾ ਦੇ ਵਿੱਚੋਂ ਕਥਾ ਗਾਂਹ ਦੀ ਗਾਂਹ ਖੰਡਾਰੇ ਪੈਂਦੇ ਹੀ ਰਹਿੰਦੇ ਹੈ। ਹੁਣ ਜਦੋਂ ਉਸਮਾਨ ਖਾਨ ਨੇ ਭਾਈ ਰਿਸ਼ਤਾ ਭੇਜੇ ਆ, ਪੈਂਦੇ ਖਾਂ ਕਹਿੰਦਾ ਵੀ ਬੜਾ ਤਕੜਾ ਇਹ ਬੰਦਾ, ਵਧੀਆ ਵਾ, ਪੈਸੇ ਧੇਲੇ ਵਾਲਾ, ਵਿਆਹ ਦਿੰਦੇ ਆ ਕੁੜੀ ਨੂੰ। ਵਿਆਹ ਤੀ। ਪਾਤਸ਼ਾਹ ਤੋਂ ਵੀ ਇਜਾਜ਼ਤ ਲੈ ਲਈ, ਕਹਿੰਦੇ ਵਿਆਹ ਦੇ ਭਾਈ, ਤੇਰੀ ਧੀ ਆ, ਅਸੀਂ ਤੇਰੀ ਜੋ ਮਦਦ ਕਰਾਂਗੇ, ਜੋ ਹੋ ਸਕਦੀ ਹੈ ਕਰ ਸਕਦੇ ਹਾਂ, ਕਰਾਂਗੇ, ਤੂੰ ਰਿਸ਼ਤਾ ਕਰ ਦੇ। ਔਰ ਰਿਸ਼ਤਾ ਕਰਤਾ। ਅੱਗੇ ਤਾਂ ਉਹਦੇ ਮਨ 'ਚ ਇਹ ਸੀ, ਹੁਣ ਜਿਹੜੀ ਚੀਜ਼ ਲੈਣੀ ਸੀ, ਕਹਿੰਦੇ ਮੈਨੂੰ ਭਾਈ ਇਹ ਵੀ ਦੇ। ਹੁਣ ਜਵਾਈ ਭਾਈ ਸੀ, ਦੇਣਾ ਪੈਣਾ ਸੀ ਭਾਈ, ਧੀ ਗਈ ਹੈ ਘਰੇ, ਪਤਾ ਨਹੀਂ ਕੀ ਤੰਗ ਕਰੂਗਾ, ਦੁਖੀ ਕਰੂਗਾ, ਚਲੋ ਦੇਤੀ ਭਾਈ। ਹੁਣ ਗੱਲ ਆ ਗਈ ਹੈ ਉਸ ਚਿੱਟੇ ਬਾਜ ਦੀ ਜੋ ਬਾਬਾ ਗੁਰਦਿੱਤਾ ਜੀ ਕੋਲੇ ਸੀ। ਹੁਣ ਜਦੋਂ ਉਹਦੀ ਗੱਲ ਆਈ, ਕਹਿੰਦੇ ਉਹ ਵੀ ਲਿਆ ਕੇ ਦਿਓ ਜੀ। ਕਹਿੰਦੇ ਜੀ ਉਹ ਤਾਂ ਬਾਬਾ ਗੁਰਦਿੱਤਾ ਜੀ ਕੋਲ ਆ, ਤਾਂ ਪਾਤਸ਼ਾਹ ਨੇ ਦੇ ਦਿੱਤਾ ਉਹਨਾਂ ਨੂੰ। ਉਹੀ ਬਾਜ ਸੀ ਜਿਹੜਾ ਚੋਰੀ ਕੀਤਾ ਸੀ, ਉਹੀ ਇੱਕ ਜੰਗ ਦਾ ਕਾਰਨ ਬਣਿਆ ਸੀ, ਉਹੀ ਇੱਕ ਕਾਰਨ ਸੀ ਜਿਹੜਾ ਪੈਂਦੇ ਖਾਂ ਗੁਰੂ ਘਰ ਦਾ ਸ਼ਰਧਾਵਾਨ ਸੀ, ਜਿੱਥੇ ਗੁਰੂ ਪਾਤਸ਼ਾਹ ਜੀ ਆਪਣੇ ਬੱਚਿਆਂ ਵਾਂਗ ਉਹਨਾਂ ਦੀ ਪਾਲਣ ਪੋਸ਼ਣ ਕੀਤੀ ਜਿਨ੍ਹਾਂ ਦੀ, ਅੱਜ ਉਹ ਦੁਸ਼ਮਣ ਬਣ ਗਏ ਆ। ਹੁਕਮ ਨਾ ਮੰਨਿਆ ਗਿਆ। ਪਾਤਸ਼ਾਹ ਨੂੰ ਪਤਾ ਸੀ, ਪਾਤਸ਼ਾਹ ਕਹਿੰਦੇ ਨਾ ਭਾਈ ਇਹ ਕੰਮ ਨਾ ਕਰੀਂ, ਇਹ ਤੇਰਾ ਹੈ, ਤੂੰ ਹੀ ਸੰਭਾਲ ਕੇ ਰੱਖੀਂ, ਇਹਨੂੰ ਐਵੇਂ ਕਿਸੇ ਦੂਸਰੇ ਨੂੰ ਦੇ ਦੇ, ਵਿਅਰਥ ਨਾ ਗਵਾ ਦੀਂ। ਫਿਰ ਉਹੀ ਪੈਂਦੇ ਖਾਂ ਉਹੀ ਗੁਰੂ ਪਾਤਸ਼ਾਹ ਦੇ ਹੱਥੋਂ ਫਿਰ ਜੰਗ ਦੇ ਵਿੱਚ ਮਰਿਆ। ਮਰਿਆ ਕਿਉਂ ਹੈ? ਜੇ ਕਿਤੇ ਬਚਨ ਕਮਾਏ ਹੁੰਦੇ ਕਿ ਨਾ ਇਸ ਤਰ੍ਹਾਂ ਕਰ।